ਅੱਜ ਜਿਸ ਘਟਨਾ ਬਾਰੇ ਆਪਾਂ ਗੱਲਬਾਤ ਕਰਨ ਲੱਗੇ ਹਾਂ, ਇਹ ਘਟਨਾ ਦੇ ਵਿੱਚ ਜਿਵੇਂ ਆਪਾਂ ਅੱਗੇ ਵਧਾਂਗੇ, ਇਹਦੇ ਵਿੱਚ ਇੱਕ ਮੁਜਰਮ ਕਤਲ ਕਰਨ ਤੋਂ ਬਾਅਦ ਪੱਚੀ ਸਾਲ ਤੱਕ ਕਿਵੇਂ ਪੁਲਿਸ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਂਦਾ ਰਿਹਾ ਤੇ ਪੁਲਿਸ ਦੇ ਅੜਿੱਕੇ ਨਹੀਂ ਆਇਆ। ਫਿਰ ਪੁਲਿਸ ਜਦੋਂ ਲੱਭਣ ਦੀ ਕੋਸ਼ਿਸ਼ ਕਰਦੀ ਹੈ ਤੇ ਉਹਨੂੰ ਲੱਭਣ ਦੀ ਭਾਲ ਜਦੋਂ ਸ਼ੁਰੂ ਕੀਤੀ ਜਾਂਦੀ ਤਾਂ ਕਿਸ ਤਰੀਕੇ ਨਾਲ ਪੁਲਿਸ ਉਹਦੇ ਕੋਲ ਪਹੁੰਚਦੀ ਹੈ, ਤੇ ਜਦੋਂ ਪੁਲਿਸ ਉਹਦੇ ਕੋਲ ਪਹੁੰਚਦੀ ਹੈ ਤਾਂ ਉਹ ਇੱਕੋ ਗੱਲ ਪੁੱਛਦਾ ਵੀ ਇੰਨੇ ਸਾਲ ਬਾਅਦ ਮੈਨੂੰ ਲੱਭਿਆ ਕਿਵੇਂ? ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ। ਜਿਹੜੀ ਇਹ ਘਟਨਾ ਇੰਡੀਆ ਇੰਡੀਆ ਦੀ ਰਾਜਧਾਨੀ ਦਿੱਲੀ, ਦਿੱਲੀ ਦੇ ਵਿੱਚ ਇੱਕ ਇਲਾਕਾ ਪੈਂਦਾ ਓਖਲਾ। ਓਖਲਾ ਦੇ ਵਿੱਚ ਇੱਕ ਸ਼ਖਸ ਰਹਿੰਦਾ ਸੀ ਕਿਸ਼ਨ ਲਾਲ ਤੇ ਉਹਦੀ ਪਤਨੀ ਜਿਹੜੀ ਸੁਨੀਤਾ। ਉੱਥੇ ਉਹ ਕੰਮ ਕਰਦੇ ਹੁੰਦੇ ਨੇ ਤੇ ਜਿਹੜੀ ਉਹਨਾਂ ਦੀ ਗੁਜ਼ਰ ਬਸਰ ਬਹੁਤ ਵਧੀਆ ਚੱਲਦੀ ਹੁੰਦੀ ਹੈ। ਤੇ ਜਿਹੜੀ ਇਹ ਘਟਨਾ ਪਰਿਵਾਰ ਦੇ ਨਾਲ ਵਾਪਰਦੀ ਹੈ ਚਾਰ ਫਰਵਰੀ ਉੱਨੀ ਸੌ ਸਤਾਨਵੇਂ ਉੱਨੀ ਸੌ ਸਤਾਨਵੇਂ ਨੂੰ ਪਰਿਵਾਰ ਦੇ ਨਾਲ ਇੱਕ ਬਹੁਤ ਦੁਖਦਾਈ ਘਟਨਾ ਵਾਪਰਦੀ ਹੈ। ਜਿਹੜੀ ਸੁਨੀਤਾ ਹੁੰਦੀ ਹੈ ਉਹ ਪ੍ਰੈਗਨੈਂਟ ਹੁੰਦੀ ਹੈ ਤੇ ਉਹਦਾ ਜਿਹੜਾ ਪਤੀ ਹੁੰਦਾ ਕਿਸ਼ਨ ਲਾਲ, ਚਾਰ ਫਰਵਰੀ ਉੱਨੀ ਸੌ ਸਤਾਨਵੇਂ ਨੂੰ ਉਹਦੀ ਲਾਸ਼ ਮਿਲਦੀ ਹੈ। ਜਦੋਂ ਉਹਦੀ ਖਬਰ ਮਿਲਦੀ ਹੈ ਤੇ ਘਰ ਦੇ ਉੱਥੇ ਪਹੁੰਚਦੇ ਨੇ। ਹੁਣ ਜਦੋਂ ਦੇਖਦੇ ਨੇ ਜਾ ਕੇ ਉਹਦੇ ਸਰੀਰ ਦੇ ਵਿੱਚ ਜਾਨ ਨਹੀਂ ਹੁੰਦੀ ਤਾਂ ਉੱਥੇ ਰੋਣਾ ਪਿੱਟਣਾ ਸ਼ੁਰੂ ਹੋ ਜਾਂਦਾ। ਜਿਹੜਾ ਘਰ ਦਾ ਮੇਨ ਮੈਂਬਰ ਸੀ ਉਹਦੀ ਜਿਹੜੀ ਮੌਤ ਹੋ ਚੁੱਕੀ ਹੁੰਦੀ ਹੈ। ਫਿਰ ਪੁਲਿਸ ਨੂੰ ਬੁਲਾਇਆ ਜਾਂਦਾ, ਪੁਲਿਸ ਮੌਕੇ ਤੇ ਪਹੁੰਚਦੀ ਹੈ, ਪੁਲਿਸ ਤਫਤੀਸ਼ ਕਰਦੀ ਹੈ ਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ। ਉਹ ਤੋਂ ਪਤਾ ਲੱਗਦਾ ਵੀ ਜਿਹੜੀ ਕਿਸ਼ਨ ਲਾਲ ਦੀ ਮੌਤ ਹੈ ਇਹ ਚਾਕੂ ਮਾਰਨ ਨਾਲ ਹੋਈ ਹੈ। ਉਹਦੇ ਸਰੀਰ ਤੇ ਕਈ ਵਾਰ ਕੀਤੇ ਹੋਏ ਸੀ ਚਾਕੂਆਂ ਨਾਲ। ਤੇ ਉਹ ਤੋਂ ਬਾਅਦ ਲਾਸ਼ ਨੂੰ ਜਿਹੜੀ ਹੈ ਘਰਦਿਆਂ ਨੂੰ ਦੇ ਦਿੱਤਾ ਜਾਂਦਾ ਤੇ ਉਹਦਾ ਅੰਤਿਮ ਸੰਸਕਾਰ ਕੀਤਾ ਜਾਂਦਾ। ਹੁਣ ਪੁਲਿਸ ਤਫਤੀਸ਼ ਕਰਦੀ ਹੈ ਵੀ ਇਹ ਕਤਲ ਕਿਹਨੇ ਤੇ ਕਿਉਂ ਕੀਤਾ। ਤੇ ਸਭ ਤੋਂ ਪਹਿਲਾਂ ਪੁਲਿਸ ਨੂੰ ਪਤਾ ਲੱਗਦਾ ਵੀ ਇਹਦਾ ਇੱਕ ਦੋਸਤ ਹੈ ਰਾਮੂ, ਅਖੀਰਲੀ ਵਾਰ ਉਹ ਇਹਦੇ ਨਾਲ ਦੇਖਿਆ ਗਿਆ। ਉਦੋਂ ਮੋਬਾਈਲਾਂ ਦਾ ਦੌਰ ਹੈ ਨਹੀਂ ਸੀ ਤੇ ਰਾਮੂ ਦੀ ਭਾਲ ਕੀਤੀ ਜਾਂਦੀ ਹੈ। ਹੁਣ ਸੁਨੀਤਾ ਵੱਲੋਂ ਕੰਪਲੇਂਟ ਦਿੱਤੀ ਜਾਂਦੀ ਹੈ, ਸ਼ੱਕ ਜ਼ਾਹਿਰ ਕੀਤਾ ਜਾਂਦਾ ਵੀ ਜਿਹੜੀ ਰਾਮੂ ਤੇ ਹੀ ਸ਼ੱਕ ਹੈ ਮੈਨੂੰ, ਰਾਮੂ ਨੇ ਹੀ ਮੇਰੇ ਪਤੀ ਦਾ ਕਤਲ ਕੀਤਾ। ਤਾਂ ਪੁਲਿਸ ਜਿਹੜੀ ਰਾਮੂ ਦੀ ਭਾਲ ਕਰਦੀ ਹੈ, ਰਾਮੂ ਨਹੀਂ ਮਿਲਦਾ। ਟਾਈਮ ਬੀਤਦਾ ਜਾਂਦਾ, ਦੋ ਦਿਨ, ਚਾਰ ਦਿਨ, ਦਸ ਦਿਨ, ਮਹੀਨਾ ਲੰਘ ਜਾਂਦਾ, ਦੋ ਮਹੀਨੇ ਲੰਘ ਜਾਂਦੇ ਨੇ। ਹਰ ਮੁਮਕਿਨ ਜਗ੍ਹਾ ਤੇ ਜਿਹੜੀ ਪੁਲਿਸ ਤਲਾਸ਼ ਕਰਦੀ ਹੈ ਪਰ ਰਾਮੂ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਤੇ ਸੁਨੀਤਾ ਵੀ ਜਿਹੜੀ ਹੈ ਵਾਰ-ਵਾਰ ਪੁਲਿਸ ਸਟੇਸ਼ਨ ਦੇ ਚੱਕਰ ਲਾਉਂਦੀ ਹੈ ਤੇ ਪੁਲਿਸ ਦੇ ਵਿੱਚ ਵੀ ਜੋਸ਼ ਹੁੰਦਾ, ਪੁਲਿਸ ਨੂੰ ਵੀ ਹੁੰਦਾ ਵੀ ਇਹਨੂੰ ਫੜਨਾ ਜ਼ਰੂਰ ਹੈ ਤੇ ਫੜ ਕੇ ਰਹਾਂਗੇ, ਪਰ ਟਾਈਮ ਜਿਹੜਾ ਹੌਲੀ-ਹੌਲੀ ਬੀਤਣ ਲੱਗ ਜਾਂਦਾ ਤੇ ਜਿਹੜੀ ਸਮੇਂ ਦੀ ਘੱਟਾ ਮਿੱਟੀ ਹੈ ਉਹ ਇਸ ਕੇਸ ਤੇ ਪੈਣੀ ਸ਼ੁਰੂ ਹੋ ਜਾਂਦੀ ਹੈ, ਕੇਸ ਜਿਹੜਾ ਦਬਣਾ ਸ਼ੁਰੂ ਹੋ ਜਾਂਦਾ। ਇੱਧਰ ਸੁਨੀਤਾ ਇੱਕ ਬੇਟੇ ਨੂੰ ਜਨਮ ਦਿੰਦੀ ਹੈ। ਸੁਨੀਤਾ ਪੁਲਿਸ ਦੇ ਚੱਕਰ ਲਾਉਂਦੀ ਹੈ ਤੇ ਪੁਲਿਸ ਕੋਲ ਕੋਈ ਵੀ ਜਵਾਬ ਨਹੀਂ ਹੁੰਦਾ, ਉਹਨੂੰ ਕਿਤੇ ਵੀ ਜਿਹੜਾ ਰਾਮੂ ਨਹੀਂ ਮਿਲਦਾ। ਹੁਣ ਸੁਨੀਤਾ ਕੋਲ ਵੀ ਪਰਿਵਾਰ ਦੀ ਜ਼ਿੰਮੇਵਾਰੀ, ਪਰਿਵਾਰ ਨੂੰ ਵੀ ਸਾਂਭਣਾ, ਬੇਟਾ ਹੋਇਆ ਤੇ ਘਰ ਦੇ ਕੰਮਕਾਰ ਵੀ ਨੇ। ਹੁਣ ਪੁਲਿਸ ਕਚਹਿਰੀਆਂ ਦੇ ਚੱਕਰ ਲਾਏ ਤੇ ਕੀ ਕਰੇ। ਹੌਲੀ ਹੌਲੀ ਜਿਹੜੀ ਸੁਨੀਤਾ ਉਹ ਵੀ ਆਪਣੇ ਰੁਝੇਵਿਆਂ ਦੇ ਵਿੱਚ ਰੁੱਝਦੀ ਜਾਂਦੀ ਹੈ, ਪਰ ਕਦੇ-ਕਦੇ ਉਹ ਪੁਲਿਸ ਸਟੇਸ਼ਨ ਜਾਂਦੀ ਹੈ। ਹੁਣ ਪੁਲਿਸ ਨੂੰ ਜਦੋਂ ਰਾਮੂ ਨਹੀਂ ਮਿਲਦਾ ਤਾਂ ਪੁਲਿਸ ਫਿਰ ਇੱਕ ਅਰਜ਼ੀ ਕੋਰਟ ਦੇ ਵਿੱਚ ਲਾਉਂਦੀ ਹੈ ਵੀ ਜਿਹੜਾ ਇਹ ਕੇਸ ਹੈ ਇਹਦੇ ਵਿੱਚ ਸਬੂਤ ਕੋਈ ਨਹੀਂ, ਸ਼ੱਕ ਰਾਮੂ ਤੇ ਹੈ ਤੇ ਰਾਮੂ ਜਿਹੜਾ ਉਹ ਕਿਤੇ ਮਿਲ ਨਹੀਂ ਰਿਹਾ। ਹੁਣ ਉਹਦੇ ਨਾਲ ਕੋਈ ਹਾਦਸਾ ਹੋਇਆ ਜਾਂ ਕੀ ਹੈ, ਹਜੇ ਤੱਕ ਰਾਮੂ ਦੇ ਮਿਲਣ ਤੇ ਪਤਾ ਲੱਗੇਗਾ। ਰਾਮੂ ਦੀ ਕਿਤੇ ਵੀ ਕੋਈ ਖਬਰ ਨਹੀਂ ਮਿਲਦੀ।
ਤਾਂ ਕੋਰਟ ਜਿਹੜਾ ਉਹ ਰਾਮੂ ਨੂੰ ਭਗੌੜਾ ਘੋਸ਼ਿਤ ਕਰ ਦਿੰਦਾ। ਤੇ ਹੁਣ ਇਹ ਕੇਸ ਨੂੰ ਸਾਲ, ਦੋ ਸਾਲ, ਚਾਰ ਸਾਲ, ਦਸ ਸਾਲ ਲੰਘਣੇ ਸ਼ੁਰੂ ਹੋ ਜਾਂਦੇ ਨੇ। ਸੁਨੀਤਾ ਵੀ ਹੁਣ ਜਿਹੜੀ ਹੈ ਪੁਲਿਸ ਸਟੇਸ਼ਨ ਦੇ ਚੱਕਰ ਲਾਣੇ ਬੰਦ ਕਰ ਚੁੱਕੀ ਸੀ। ਉਹ ਵੀ ਆਪਣੇ ਜਿਹੜੀ ਜ਼ਿੰਦਗੀ ਦੇ ਵਿੱਚ ਅੱਗੇ ਵੱਧਦੀ ਹੈ, ਆਪਣੇ ਕੰਮ ਕਾਰ ਕਰਦੀ, ਉਹ ਸਮਝ ਲੈਂਦੀ ਹੈ ਵੀ ਸ਼ਾਇਦ ਮੇਰੀ ਤਕਦੀਰ 'ਚ ਨਹੀਂ ਲਿਖਿਆ ਵੀ ਮੈਨੂੰ ਇਨਸਾਫ ਮਿਲੇ। ਮੈਨੂੰ ਉਹਨੂੰ ਲੱਗਦਾ ਵੀ ਜਿਹੜੀ ਉਹਦੀ ਪਤੀ ਦੀ ਮੌਤ ਹੋਈ ਹੈ, ਉਹ ਇੱਕ ਰੱਬ ਦਾ ਭਾਣਾ ਮੰਨ ਕੇ ਉਹਨੂੰ ਮੰਨ ਲੈਂਦੀ ਹੈ ਵੀ ਹੁਣ ਇਹਦੇ ਵਿੱਚ ਕੁਝ ਨਹੀਂ ਹੋ ਸਕਦਾ, ਤੇ ਉਹ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗ ਜਾਂਦੀ ਹੈ। ਹੁਣ ਪੁਲਿਸ ਦੇ ਜਿਹੜਾ ਕੇਸ ਸੀ, ਇਹ ਵੀ ਫਾਈਲਾਂ ਦੇ ਵਿੱਚ ਬੰਦ ਹੋ ਕੇ ਰਹਿ ਜਾਂਦਾ। ਫਾਈਲਾਂ ਦੇ ਉੱਤੇ ਮਿੱਟੀ ਜੰਮਣੀ ਸ਼ੁਰੂ ਹੋ ਜਾਂਦੀ ਹੈ, ਫਾਈਲਾਂ ਤੇ ਫਾਈਲਾਂ ਚੜ੍ਹਦੀਆਂ ਜਾਂਦੀਆਂ ਨੇ, ਤੇ ਜਿਹੜਾ ਕਿਸ਼ਨ ਲਾਲ ਦਾ ਕੇਸ ਹੁੰਦਾ, ਇਹ ਇੱਕ ਬਹੁਤ ਡੂੰਘਾ ਦੱਬ ਜਾਂਦਾ ਫਾਈਲਾਂ ਦੇ ਥੱਲੇ। ਹੁਣ ਦਿਨ ਬੀਤਦੇ ਨੇ, ਦਸ ਸਾਲ ਹੋ ਜਾਂਦੇ ਨੇ ਕੇਸ ਨੂੰ, ਪੰਦਰਾਂ, ਵੀਹ, ਬਾਈ, ਤੇਈ ਸਾਲ ਹੋ ਜਾਂਦੇ ਨੇ। ਹੁਣ ਇੰਨੇ ਦੌਰਾਨ ਕਿੰਨੇ ਅਫਸਰ ਉਹ ਥਾਣੇ ਦੇ ਵਿੱਚ ਆਏ, ਕਿੰਨੇ ਚਲੇ ਗਏ, ਕਿੰਨੇ ਇਨਵੈਸਟੀਗੇਸ਼ਨ ਅਫਸਰਾਂ ਨੇ ਕੰਮ ਕੀਤਾ, ਸਾਰਾ ਸਟਾਫ ਚੇਂਜ ਹੋ ਗਿਆ। ਤੇ ਜਿਹੜੀ ਸੀ ਇੱਕ ਜਿਸ ਜਿਹੜਾ ਬੱਚਾ ਕਿਸ਼ਨ ਲਾਲ ਦਾ ਉਦੋਂ ਪੈਦਾ ਹੋਇਆ ਸੀ, ਅੱਜ ਉਹ ਜਵਾਨ ਹੋ ਚੁੱਕਿਆ ਸੀ, ਪਰ ਰਾਮੂ ਦਾ ਕਿਤੇ ਵੀ ਪਤਾ ਨਹੀਂ ਸੀ। ਹੁਣ ਚੌਵੀ ਸਾਲ ਬਾਅਦ ਕੀ ਹੁੰਦਾ, ਇੱਕ ਅਫਸਰ ਆਉਂਦਾ ਓਖਲਾ ਥਾਣੇ ਦੇ ਵਿੱਚ, ਉਹ ਕਹਿੰਦਾ ਵੀ ਜਿਹੜੀਆਂ ਪੁਰਾਣੀਆਂ ਫਾਈਲਾਂ ਪਈਆਂ ਨੇ, ਜਿਹੜੇ ਕੇਸ ਸੋਲਵ ਨਹੀਂ ਹੋਏ, ਜਿਨ੍ਹਾਂ ਦੇ ਵਿੱਚ ਮੁਜਰਮ ਦਾ ਪਤਾ ਨਹੀਂ ਲੱਗਿਆ ਵੀ ਮੁਜਰਮ ਕਿੱਧਰ ਗਿਆ ਜਾਂ ਕੇਸ ਹੱਲ ਨਹੀਂ ਹੋਇਆ ਕਿਸੇ ਕਾਰਨ ਕਰਕੇ, ਉਹ ਫਾਈਲਾਂ ਕੱਢੋ। ਹੁਣ ਸਾਰੀਆਂ ਫਾਈਲਾਂ ਕੱਢੀਆਂ ਜਾਂਦੀਆਂ ਨੇ। ਜਦੋਂ ਸਾਰੀਆਂ ਫਾਈਲਾਂ ਆਫੀਸਰ ਸਾਹਿਬ ਵੱਲੋਂ ਚੈੱਕ ਕੀਤੀਆਂ ਜਾਂਦੀਆਂ ਨੇ, ਤਾਂ ਇੱਕ ਫਾਈਲ ਉਹਦੇ ਵਿੱਚ ਕਿਸ਼ਨ ਲਾਲ ਦੀ ਵੀ ਹੁੰਦੀ। ਹੁਣ ਜਿਹੜਾ ਕਿਸ਼ਨ ਲਾਲ ਦੇ ਕੇਸ ਤੇ ਜਾ ਕੇ ਉਹ ਅਫਸਰ ਸਾਹਿਬ ਦੀ ਅੱਖ ਜਿਹੜੀ ਟਿਕ ਜਾਂਦੀ ਹੈ, ਕੇਸ ਨੂੰ ਪੜ੍ਹਦੇ ਨੇ, ਚੰਗੀ ਤਰ੍ਹਾਂ ਸਮਝਦੇ ਨੇ। ਉਹ ਤੋਂ ਬਾਅਦ ਫਿਰ ਇੱਕ ਟੀਮ ਬਣਾਉਂਦੇ ਨੇ ਵੀ ਇਹ ਕੇਸ ਨੂੰ ਹੱਲ ਕਰੋ, ਇਹ ਰਾਮੂ ਮਿਲਣਾ ਚਾਹੀਦਾ ਜਾਂ ਤਾਂ ਕੇਸ ਹੱਲ ਹੋਣਾ ਚਾਹੀਦਾ। ਜੇ ਰਾਮੂ ਦੀ ਕਿਤੇ ਮੌਤ ਹੋ ਚੁੱਕੀ ਹੈ, ਰਾਮੂ ਇਸ ਦੁਨੀਆ ਤੇ ਨਹੀਂ, ਤਾਂ ਉਸ ਚੀਜ਼ ਦਾ ਵੀ ਪ੍ਰੂਫ ਚਾਹੀਦਾ, ਪਰ ਰਾਮੂ ਨੂੰ ਲੱਭ ਕੇ ਲਿਆਓ ਕਿਸੇ ਵੀ ਤਰੀਕੇ, ਜਿਉਂਦਾ ਜਾਂ ਮੁਰਦਾ। ਹੁਣ ਟੀਮ ਫਿਰ ਜਿਹੜੀ ਬਣਦੀ ਹੈ, ਉਹ ਸਭ ਤੋਂ ਪਹਿਲਾਂ ਤਾਂ ਹੁਣ ਕੋਸ਼ਿਸ਼ ਕਰਦੀ ਹੈ ਸੁਨੀਤਾ ਨੂੰ, ਕਿਉਂਕਿ ਜਿਹਨੇ ਕੰਪਲੇਂਟ ਕੀਤੀ ਸੀ, ਹੁਣ ਉਹਦਾ ਵੀ ਅਤਾ ਪਤਾ ਨਹੀਂ, ਟਾਈਮ ਬਹੁਤ ਬੀਤ ਚੁੱਕਿਆ, ਚੌਵੀ ਪੱਚੀ ਸਾਲ ਕੇਸ ਨੂੰ ਬੀਤ ਜਾਂਦੇ ਨੇ। ਤਾਂ ਪੁਲਿਸ ਕਿਸੇ ਤਰੀਕੇ ਸੁਨੀਤਾ ਨੂੰ ਲੱਭਦੀ ਹੈ। ਸੁਨੀਤਾ ਦਾ ਮੁੰਡਾ ਜਵਾਨ ਹੋਇਆ ਹੁੰਦਾ, ਤਾਂ ਸੁਨੀਤਾ ਤੋਂ ਪੁੱਛਿਆ ਜਾਂਦਾ ਵੀ ਕੋਈ ਪਤਾ ਲੱਗਿਆ ਰਾਮੂ ਬਾਰੇ? ਉਹ ਕਹਿੰਦੀ ਵੀ ਮੈਨੂੰ ਕੋਈ ਪਤਾ ਨਹੀਂ ਰਾਮੂ ਦਾ। ਤੇ ਉਹ ਕਹਿੰਦੇ ਵੀ ਹੁਣ ਤੁਸੀਂ ਕਦੇ ਆ ਕੇ ਕੇਸ ਬਾਰੇ ਪੁੱਛਿਆ ਨਹੀਂ? ਕਹਿੰਦੀ ਮੈਂ ਬਹੁਤ ਚੱਕਰ ਲਾਏ, ਕਈ ਸਾਲ ਤੱਕ ਲਾਉਂਦੀ ਰਹੀ, ਪਰ ਅਖੀਰ ਮੈਂ ਰੱਬ ਦਾ ਭਾਣਾ ਮੰਨ ਕੇ ਤੇ ਚੁੱਪ ਕਰਕੇ ਬੈਠ ਗਈ ਤੇ ਆਪਣੇ ਕੰਮਾਂ ਵਿੱਚ ਲੱਗ ਗਈ। ਹੁਣ ਪੁਲਿਸ ਉਹ ਤੋਂ ਹੋਰ ਜਾਣਕਾਰੀਆਂ ਜਿਹੜੀਆਂ ਵੀ ਹੁੰਦੀਆਂ ਨੇ ਇਕੱਠੀਆਂ ਕਰਦੀ ਹੈ, ਤੇ ਉੱਥੇ ਸੁਨੀਤਾ ਦੱਸਦੀ ਹੈ ਵੀ ਇੱਕ ਰਾਮੂ ਦਾ ਦੋਸਤ ਸੀ, ਉਹ ਇੱਥੇ ਹੀ ਰਹਿੰਦਾ ਓਖਲਾ ਦੇ ਵਿੱਚ। ਪੁਲਿਸ ਉਹਦੇ ਕੋਲ ਪਹੁੰਚਦੀ ਹੈ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਜਦੋਂ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹਦਾ ਕਹਿਣਾ ਹੁੰਦਾ ਵੀ ਨਾ ਤਾਂ ਮੈਂ ਮਰਡਰ ਕੀਤਾ, ਨਾ ਮੇਰਾ ਇਹਦੇ ਵਿੱਚ ਕੋਈ ਰੋਲ ਹੈ, ਇਹਦਾ ਜਿਹੜਾ ਕਤਲ ਹੈ ਉਹ ਰਾਮੂ ਨੇ ਕੀਤਾ ਤੇ ਰਾਮੂ ਨਾਲ ਮੇਰਾ ਕੋਈ ਕੰਟੈਕਟ ਨਹੀਂ। ਹੁਣ ਪੁਲਿਸ ਉਹਦੀ ਤਫਤੀਸ਼ ਕਰਦੀ ਹੈ, ਕਿਉਂਕਿ ਉਦੋਂ ਤੱਕ ਮੋਬਾਈਲ ਵੀ ਆ ਚੁੱਕੇ ਨੇ। ਹੁਣ ਦੋ ਹਜ਼ਾਰ ਬਾਈ ਦੀ ਗੱਲ ਹੈ, ਮੋਬਾਈਲ ਵਗੈਰਾ ਸਾਰਿਆਂ ਕੋਲ ਹੁੰਦੇ ਨੇ। ਪਰ ਪੁਲਿਸ ਜਦੋਂ ਵੈਰੀਫਾਈ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਵੀ ਇਹਦੇ ਨਾਲ ਰਾਮੂ ਦਾ ਕੋਈ ਕੰਟੈਕਟ ਨਹੀਂ।
ਹੁਣ ਜਿਹੜੀ ਪੁਲਿਸ ਹੁੰਦੀ ਹੈ ਉਹ ਆਪਣੀ ਇਨਵੈਸਟੀਗੇਸ਼ਨ ਚਾਲੂ ਰੱਖਦੀ ਹੈ, ਪਰ ਕਿਤੇ ਨਾ ਕਿਤੇ ਪੁਲਿਸ ਨੂੰ ਲੱਗਦਾ ਵੀ ਜਿਹੜਾ ਕੇਸ ਉਦੋਂ ਹੱਲ ਨਹੀਂ ਹੋਇਆ, ਹੁਣ ਪੱਚੀ ਸਾਲ ਬਾਅਦ ਇਹ ਜਿਹੜਾ ਕੇਸ ਹੈ ਹੱਲ ਕਰਨਾ ਬੜਾ ਮੁਸ਼ਕਲ ਹੈ। ਉਹਨਾਂ ਦੇ ਦਿਮਾਗ ਦੇ ਵਿੱਚ ਹੁੰਦਾ ਵੀ ਉਸ ਸਮੇਂ ਦੇ ਰਾਮੂ ਦੇ ਵਿੱਚ ਤੇ ਅੱਜ ਪੱਚੀ ਸਾਲ ਬਾਅਦ ਬਹੁਤ ਜ਼ਿਆਦਾ ਫਰਕ ਆਇਆ ਹੋਣਾ, ਤੇ ਉਹਨੂੰ ਪਛਾਣਨਾ ਵੀ ਇੱਕ ਬਹੁਤ ਵੱਡੀ ਗੱਲ ਸੀ। ਤੇ ਹੁਣ ਉਹਨੂੰ ਕਿੱਥੇ ਲੱਭੀਏ, ਐਡੇ ਵੱਡੇ ਦੇਸ਼ ਦੇ ਵਿੱਚ ਕਿੱਧਰ ਗਿਆ ਉਹ, ਕੋਈ ਖੋਜ ਖਬਰ ਨਹੀਂ। ਪਰ ਫਿਰ ਵੀ ਜਿਹੜੀ ਪੁਲਿਸ ਹੈ ਉਹ ਜੀ ਜਾਨ ਨਾਲ ਲੱਗੀ ਰਹਿੰਦੀ ਉਹ ਟੀਮ, ਤੇ ਉਹ ਸੁਨੀਤਾ ਨੂੰ ਵਾਰ-ਵਾਰ ਛੋਟੀ-ਮੋਟੀਆਂ ਗੱਲਾਂ ਪੁੱਛਦੇ ਰਹਿੰਦੇ ਨੇ, ਵਾਰ-ਵਾਰ ਉਹਦੇ ਨਾਲ ਕੰਟੈਕਟ ਦੇ ਵਿੱਚ ਰਹਿੰਦੇ ਨੇ। ਤੇ ਸੁਨੀਤਾ ਤੋਂ ਫਿਰ ਇੱਕ ਵਾਰੀ ਜਾਣਕਾਰੀ ਲੈਣ ਲਈ ਜਾਂਦੇ ਨੇ ਤੇ ਸੁਨੀਤਾ ਤੋਂ ਪੁੱਛਦੇ ਨੇ ਵੀ ਤੈਨੂੰ ਕੋਈ ਮਾੜੀ ਮੋਟੀ ਕਿਸੇ ਤਰ੍ਹਾਂ ਦੀ ਕੋਈ ਖਬਰ ਲੱਗੀ ਹੋਵੇ। ਤਾਂ ਸੁਨੀਤਾ ਕਹਿੰਦੀ ਹੈ ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਲੱਗਿਆ, ਮੈਂ ਆਪਣੇ ਜਿੰਨੇ ਵੀ ਸੋਰਸਸ ਸੀ ਸਾਰਿਆਂ ਤੋਂ ਪਤਾ ਕਰਦੀ ਰਹਿੰਦੀ ਹਾਂ, ਮੈਨੂੰ ਪਤਾ ਨਹੀਂ ਲੱਗਿਆ, ਪਰ ਹਾਂ ਇੱਕ ਉਹਦਾ ਭਰਾ ਤੇ ਭਰਜਾਈ ਤੁਗਲਕਾਬਾਦ ਰਹਿੰਦੇ ਨੇ। ਜਦੋਂ ਪੁਲਿਸ ਨੂੰ ਇਹ ਪਤਾ ਲੱਗਦਾ ਤੇ ਪੁਲਿਸ ਨੂੰ ਇੱਕ ਅੱਖਾਂ ਦੇ ਵਿੱਚ ਚਮਕ ਦਿਖਦੀ ਹੈ ਵੀ ਉਹਦੇ ਭਰਾ ਦਾ ਪਤਾ ਲੱਗਿਆ, ਹੋ ਸਕਦਾ ਇੱਥੋਂ ਰਾਮੂ ਦਾ ਪਤਾ ਲੱਗ ਜਾਏ। ਪੁਲਿਸ ਫਿਰ ਵਰਦੀ ਦੇ ਵਿੱਚ ਨਹੀਂ ਜਾਂਦੀ, ਭੇਸ ਬਦਲ ਕੇ ਜਾਂਦੀ ਹੈ, ਉਸ ਇਲਾਕੇ ਵਿੱਚ ਜਾਂਦੀ ਹੈ, ਉਹਦੇ ਘਰ ਜਾਂਦੀ ਹੈ, ਆਲੇ ਦੁਆਲੇ ਪੁੱਛਿਆ ਜਾਂਦਾ ਲੋਕਾਂ ਤੋਂ, ਆਪਣੇ ਹਿਸਾਬ ਨਾਲ ਉਹ ਪੁੱਛਗਿੱਛ ਕਰਦੇ ਨੇ, ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਇਹਨਾਂ ਦੇ ਕੰਟੈਕਟ ਦੇ ਵਿੱਚ ਜਿਹੜਾ ਰਾਮੂ ਨਹੀਂ ਹੈਗਾ। ਹੁਣ ਪੁਲਿਸ ਦੇਖਦੀ ਹੈ ਵੀ ਹੁਣ ਕੀ ਕੀਤਾ ਜਾਏ, ਪਰ ਉਹਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਪਰਿਵਾਰ ਨੂੰ ਮਿਲਦਾ ਜਾਂ ਫੋਨ ਜ਼ਰੂਰ ਕਰਦਾ ਹੋਏਗਾ। ਤਾਂ ਪੁਲਿਸ ਉਹਨਾਂ ਦੇ ਜਿਹੜੇ ਫੋਨ ਨੰਬਰ ਵਗੈਰਾ ਲੈ ਲੈਂਦੀ ਹੈ, ਉਹਨਾਂ ਨੂੰ ਖੰਗਾਲਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹਦੇ ਵਿੱਚੋਂ ਵੀ ਉਹਨਾਂ ਨੂੰ ਕੁਛ ਨਹੀਂ ਮਿਲਦਾ। ਕਾਲ ਡਿਟੇਲਾਂ ਕੱਢੀਆਂ ਜਾਂਦੀਆਂ ਨੇ ਉਹਨਾਂ ਦੀਆਂ, ਤਾਂ ਪੁਲਿਸ ਨੂੰ ਕੁਛ ਵੀ ਪਤਾ ਨਹੀਂ ਲੱਗਦਾ। ਪੁਲਿਸ ਨੂੰ ਇੱਕ ਵਾਰੀ ਫਿਰ ਲੱਗਦਾ ਵੀ ਜਿਹੜਾ ਰਾਮੂ ਆ ਸਾਡੇ ਹੱਥ ਨਹੀਂ ਆਉਣਾ। ਤਾਂ ਇੱਕ ਫਿਰ ਘਟਨਾ ਵਾਪਰਦੀ ਹੈ ਥੋੜ੍ਹੇ ਦਿਨਾਂ ਬਾਅਦ ਹੀ, ਜਿਹੜੀ ਰਾਮੂ ਦੀ ਮਾਂ ਹੁੰਦੀ ਹੈ, ਪੁਲਿਸ ਨੂੰ ਪਤਾ ਲੱਗਦਾ ਵੀ ਰੋਡ ਐਕਸੀਡੈਂਟ ਦੇ ਵਿੱਚ ਉਹਦੀ ਮੌਤ ਹੋਈ ਹੈ। ਤੇ ਪੁਲਿਸ ਫਿਰ ਇੱਥੇ ਇੱਕ ਪਲਾਨ ਕਰਦੀ ਹੈ। ਪੁਲਿਸ ਸੋਚਦੀ ਹੈ ਵੀ ਜੇ ਹੁਣ ਫੜ ਲਿਆ ਤਾਂ ਫੜ ਸਕਦੇ ਹਾਂ, ਤੇ ਜੇ ਹੁਣ ਨਿਕਲ ਗਿਆ ਤਾਂ ਰਾਮੂ ਮੁਸ਼ਕਲ ਹੈ ਵੀ ਹੱਥ ਆਏਗਾ, ਵੀ ਇਹੀ ਇੱਕ ਆਖਰੀ ਮੌਕਾ ਹੈ ਜੇ ਰਾਮੂ ਹੱਥ ਆ ਸਕਦਾ। ਤਾਂ ਪੁਲਿਸ ਪਲਾਨ ਕਰਦੀ ਹੈ, ਪੁਲਿਸ ਜਾਂਦੀ ਹੈ ਰਾਮੂ ਦੇ ਭਰਾ ਦੇ ਘਰ। ਹੁਣ ਉੱਥੇ ਜਾ ਕੇ ਜਦੋਂ ਪਹੁੰਚਦੇ ਨੇ, ਸਿਵਲ ਵਰਦੀ ਦੇ ਵਿੱਚ ਪਹੁੰਚਦੇ ਨੇ, ਉੱਥੇ ਜਾ ਕੇ ਦੱਸਦੇ ਨੇ ਵੀ ਅਸੀਂ ਬੀਮਾ ਕੰਪਨੀ ਤੋਂ ਹਾਂ ਤੇ ਸਰਕਾਰ ਵੱਲੋਂ ਆ ਵੀ ਜੇ ਵੀ ਕਿਸੇ ਦਾ ਰੋਡ ਐਕਸੀਡੈਂਟ ਹੁੰਦਾ ਤਾਂ ਉਹਨੂੰ ਮੁਆਵਜ਼ਾ ਦਿੱਤਾ ਜਾਂਦਾ ਸਰਕਾਰ ਵੱਲੋਂ, ਤੇ ਉਹਦੇ ਬਾਰੇ ਅਸੀਂ ਤੁਹਾਡੀ ਜਾਣਕਾਰੀ ਲੈਣੀ ਹੈ ਪਰਿਵਾਰ ਦੀ, ਕੱਲ੍ਹ ਨੂੰ ਪਰਿਵਾਰ ਦੇ ਵਿੱਚ ਰੌਲਾ ਪਵੇ, ਜਿਹੜਾ ਤੁਹਾਨੂੰ ਮੁਆਵਜ਼ਾ ਮਿਲੇ ਉਹਨਾਂ ਦੇ ਵੰਡ ਵੰਡਈਏ ਨੂੰ ਲੈ ਕੇ ਬਾਅਦ ਦੇ ਵਿੱਚ ਰੌਲਾ ਪਏ, ਇਹ ਸਰਕਾਰ ਨਹੀਂ ਚਾਹੁੰਦੀ। ਇਸ ਲਈ ਅਸੀਂ ਪਹਿਲਾਂ ਹੀ ਜਿਹੜੀ ਪੂਰੀ ਜਾਣਕਾਰੀ ਇਕੱਠੀ ਕਰਨ ਤੋਂ ਬਾਅਦ ਫਿਰ ਤੁਹਾਨੂੰ ਮੁਆਵਜ਼ਾ ਦਿੱਤਾ ਜਾਏਗਾ। ਤੇ ਜਿਹੜਾ ਰਾਮੂ ਦਾ ਭਰਾ ਖੁਸ਼ ਹੋ ਜਾਂਦਾ, ਉਹਨੂੰ ਹੁੰਦਾ ਵੀ ਚਲੋ ਮਾਂ ਤਾਂ ਗਈ, ਹੁਣ ਪੈਸੇ ਮਿਲਣਗੇ, ਹੋ ਸਕਦਾ ਕੋਈ ਅੱਠ ਦਸ ਲੱਖ ਰੁਪਈਆ ਜਿੰਨਾ ਵੀ ਮਿਲੇ ਚਲੋ। ਤੇ ਉਹ ਕਹਿੰਦੇ ਨੇ ਠੀਕ ਹੈ ਜੀ। ਹੁਣ ਉਹਨਾਂ ਤੋਂ ਪੁੱਛਿਆ ਜਾਂਦਾ ਹੈ ਵੀ ਜਿਹੜੀ ਮਰਨ ਵਾਲੀ ਤੁਹਾਡੀ ਮਾਂ ਹੈ ਉਹਦਾ ਨਾਮ ਕੀ ਸੀ, ਉਹਦੇ ਪਤੀ ਦਾ ਨਾਮ, ਉਹਦੀ ਉਮਰ, ਉਹਦੇ ਕਿੰਨੇ ਬੱਚੇ ਸੀ। ਉਹ ਦੱਸਦਾ ਵੀ ਅਸੀਂ ਦੋ ਭਰਾ ਤੇ ਭੈਣ, ਉਹਨਾਂ ਦੇ ਬੱਚਿਆਂ ਦੇ ਨਾਮ, ਕਿਉਂਕਿ ਉਹ ਬੜੇ ਆਰਾਮ ਨਾਲ ਸਾਰਾ ਕੁਝ ਪੁੱਛਦੇ ਨੇ ਵੀ ਇਹਨਾਂ ਨੂੰ ਕਿਸੇ ਵੀ ਤਰੀਕੇ ਸ਼ੱਕ ਨਾ ਹੋਵੇ, ਵੀ ਜੇ ਸ਼ੱਕ ਹੋਇਆ, ਜੇ ਰਾਮੂ ਨੂੰ ਪਤਾ ਲੱਗ ਗਿਆ, ਜੇ ਹੁਣ ਫਰਾਰ ਹੋ ਗਿਆ ਤਾਂ ਹੋ ਸਕਦਾ ਕਦੇ ਵੀ ਹੱਥ ਨਹੀਂ ਆਉਣਾ।
ਹੁਣ ਉਹ ਦੱਸਦਾ ਵੀ ਅਸੀਂ ਦੋ ਭਰਾ, ਉਹਨਾਂ ਦੇ ਬੱਚੇ, ਉਹਨਾਂ ਦੇ ਬੱਚੇ, ਉਹਨਾਂ ਦਾ ਪਰਿਵਾਰ, ਸਾਰਾ ਕੁਝ ਦੱਸਿਆ ਜਾਂਦਾ। ਤੇ ਇੱਕ ਉਹਦੇ ਭਰਾ ਵੱਲੋਂ ਗੱਲ ਕਹੀ ਜਾਂਦੀ ਹੈ ਵੀ ਅਸੀਂ ਦੋ ਭਰਾ, ਮੇਰਾ ਦੂਜੇ ਭਰਾ ਨਾਲ ਵੀਹ ਬਾਈ ਸਾਲ ਹੋ ਗਏ, ਮੇਰਾ ਕੋਈ ਕੰਟੈਕਟ ਨਹੀਂ, ਕੋਈ ਬੋਲਚਾਲ, ਕੋਈ ਲੈਣ ਦੇਣ ਨਹੀਂ ਤੇ ਨਾ ਮੈਨੂੰ ਪਤਾ ਉਹਦਾ ਵੀ ਉਹ ਕਿੱਥੇ ਹੈ ਕਿੱਥੇ ਨਹੀਂ। ਹੁਣ ਪੁਲਿਸ ਨੂੰ ਲੱਗਦਾ ਹੈ ਵੀ ਇਹ ਤਾਂ ਜਿੱਥੋਂ ਚੱਲੇ ਸੀ ਉੱਥੇ ਜ਼ੀਰੋ ਤੇ ਆ ਗਏ, ਵੀ ਹੁਣ ਜਿਹੜਾ ਰਾਮੂ ਦਾ ਫਿਰ ਇੱਥੇ ਵੀ ਕੋਈ ਪਤਾ ਨਹੀਂ ਲੱਗਣਾ, ਜੇ ਹੁਣ ਪਤਾ ਨਾ ਲੱਗਿਆ ਤਾਂ ਫਿਰ ਪਤਾ ਕਿੱਥੋਂ ਲੱਗੇਗਾ। ਪਰ ਪੁਲਿਸ ਫਿਰ ਵੀ ਚਲੋ ਨੰਬਰ ਲੈਂਦੀ ਹੈ। ਹੁਣ ਪੁਲਿਸ ਨੂੰ ਇੱਕ ਗੱਲ ਜਦੋਂ ਪੁੱਛਦੇ ਨੇ ਤਾਂ ਰਾਮੂ ਦਾ ਪਰਿਵਾਰ ਵੀ ਉਹ ਦੱਸਦੇ ਨੇ। ਤੇ ਜਦੋਂ ਪੁੱਛਿਆ ਜਾਂਦਾ ਵੀ ਜਿਹੜਾ ਤੁਹਾਡਾ ਭਰਾ ਹੈ ਰਾਮੂ, ਉਹਦਾ ਪਰਿਵਾਰ ਕਿੱਥੇ ਰਹਿੰਦਾ, ਉਹ ਕਹਿੰਦੇ ਨੇ ਲਖਨਊ ਦੇ ਵਿੱਚ। ਸਾਰਿਆਂ ਦਾ ਐਡਰੈਸ ਵਗੈਰਾ ਲਿਆ ਜਾਂਦਾ ਇੱਕ ਇੱਕ ਜਣੇ ਦਾ, ਉਹਦੀ ਭੈਣ ਦਾ ਵੀ, ਉਹਦਾ ਵੀ, ਕਿਸੇ ਤਰੀਕੇ ਵੀ ਇਹਨਾਂ ਨੂੰ ਸ਼ੱਕ ਨਾ ਹੋਵੇ। ਤਾਂ ਪੁੱਛਿਆ ਜਾਂਦਾ ਉਹਦੇ ਪਰਿਵਾਰ ਦੇ ਵਿੱਚ, ਤਾਂ ਪਤਾ ਲੱਗਦਾ ਵੀ ਉਹਦਾ ਇੱਕ ਬੇਟਾ ਹੈ। ਹੁਣ ਉਹਦਾ ਬੇਟਾ ਹੈ, ਉਹਦਾ ਵੀ ਨੰਬਰ ਲਿਆ ਜਾਂਦਾ। ਇਹ ਸਾਰਿਆਂ ਦਾ ਨੰਬਰ ਲੈ ਕੇ ਪੁਲਿਸ ਉੱਥੋਂ ਆ ਜਾਂਦੀ ਹੈ। ਹੁਣ ਪੁਲਿਸ ਨੂੰ ਹੁੰਦਾ ਵੀ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਇਹ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਐਕਟਿਵ ਰਹਿੰਦੀ ਹੈ। ਤਾਂ ਉਹਦਾ ਜਿਹੜਾ ਮੁੰਡਾ ਹੁੰਦਾ ਉਹਦਾ ਸੋਸ਼ਲ ਮੀਡੀਆ 'ਤੇ ਅਕਾਊਂਟ ਵਗੈਰਾ ਲੱਭੇ ਜਾਂਦੇ ਨੇ। ਉਹਨੂੰ ਸੋਸ਼ਲ ਮੀਡੀਆ 'ਤੇ ਲੱਭਣ ਦੀ ਜਦੋਂ ਪੁਲਿਸ ਕੋਸ਼ਿਸ਼ ਕਰਦੀ ਹੈ ਤਾਂ ਮਿਹਨਤ ਮੁਸ਼ੱਕਤ ਕਰਨ ਤੋਂ ਬਾਅਦ ਉਹਦਾ ਸੋਸ਼ਲ ਮੀਡੀਆ 'ਤੇ ਅਕਾਊਂਟ ਮਿਲਦਾ। ਹੁਣ ਉੱਥੋਂ ਪਤਾ ਲੱਗਦਾ, ਉਹ ਅੱਗੋਂ ਫਿਰ ਦੇਖਦੇ ਨੇ ਵੀ ਇਹਦੇ ਨਾਲ ਅਟੈਚ ਕੌਣ ਕੌਣ ਹੈ ਸੋਸ਼ਲ ਮੀਡੀਆ 'ਤੇ। ਉੱਥੇ ਇੱਕ ਅਸ਼ੋਕ ਯਾਦਵ ਇਹਦੇ ਨਾਲ ਅਟੈਚ ਹੁੰਦਾ। ਤਾਂ ਪੁਲਿਸ ਨੂੰ ਕੋਈ ਸਮਝ ਨਹੀਂ ਲੱਗਦਾ ਵੀ ਅਸ਼ੋਕ ਯਾਦਵ ਕੌਣ ਹੈ ਜਾਂ ਕਿਵੇਂ ਹੈ। ਪੁਲਿਸ ਫਿਰ ਸਿਵਲ ਵਰਦੀ ਦੇ ਵਿੱਚ ਲਖਨਊ ਪਹੁੰਚਦੀ ਹੈ। ਉੱਥੇ ਉਹਦੇ ਘਰ ਪਹੁੰਚਿਆ ਜਾਂਦਾ ਰਾਮੂ ਦੇ ਬੇਟੇ ਦੇ, ਤੇ ਉਹਨਾਂ ਨੂੰ ਜਾ ਕੇ ਉਹੀ ਗੱਲ ਦੱਸੀ ਜਾਂਦੀ ਹੈ ਵੀ ਅਸੀਂ ਬੀਮਾ ਕੰਪਨੀ ਵੱਲੋਂ ਹਾਂ, ਅਸੀਂ ਤੁਹਾਡੇ ਚਾਚੇ ਕੋਲ ਵੀ ਗਏ ਸੀ, ਉੱਥੋਂ ਸਾਰਾ ਕੁਝ ਪਤਾ ਕਰਕੇ ਆਏ ਹਾਂ ਤੇ ਹੁਣ ਤੁਹਾਡੇ ਕੋਲ ਆਏ ਹਾਂ ਵੀ ਕੱਲ੍ਹ ਨੂੰ ਕੋਈ ਆਪਸੀ ਵਿਵਾਦ ਨਾ ਹੋਵੇ, ਅਸੀਂ ਮੁਆਵਜ਼ੇ ਦੀ ਰਕਮ ਦੇਣੀ ਹੈ, ਤੁਹਾਡੀ ਦਾਦੀ ਦਾ ਐਕਸੀਡੈਂਟ ਹੋਇਆ, ਰੋਡ ਐਕਸੀਡੈਂਟ ਦੇ ਵਿੱਚ ਮੁਆਵਜ਼ਾ ਮਿਲਦਾ। ਤੇ ਰਾਮੂ ਦਾ ਲੜਕਾ ਵੀ ਜਿਹੜਾ ਖੁਸ਼ ਹੋ ਜਾਂਦਾ, ਉਹ ਆਪਣੀ ਜਾਣਕਾਰੀ ਦੱਸਣ ਲੱਗ ਜਾਂਦਾ। ਜਦੋਂ ਜਾਣਕਾਰੀ ਦੱਸਦਾ, ਉਹ ਆਪਣੇ ਬਾਰੇ ਦੱਸਦਾ, ਤੇ ਜਦੋਂ ਉਹਦੇ ਪਿਤਾ ਬਾਰੇ ਪੁੱਛਿਆ ਜਾਂਦਾ ਵੀ ਜਿਹੜੇ ਤੁਹਾਡੇ ਪਿਤਾ ਨੇ ਉਹ, ਤਾਂ ਉਹ ਕਹਿੰਦਾ ਲਖਨਊ ਦੇ ਵਿੱਚ ਹੀ। ਤੇ ਲਖਨਊ ਦੇ ਵਿੱਚ ਜਦੋਂ ਦੱਸਦਾ ਤਾਂ ਉਹਦਾ ਨਾਂ ਪੁੱਛਿਆ ਜਾਂਦਾ ਤਾਂ ਉਹ ਦੱਸਦਾ ਅਸ਼ੋਕ ਯਾਦਵ। ਹੁਣ ਪੁਲਿਸ ਫਿਰ ਸੋਚਦੀ ਹੈ ਵੀ ਜਿਹੜਾ ਅਸ਼ੋਕ ਯਾਦਵ ਅਸੀਂ ਰਾਮੂ ਨੂੰ ਲੱਭ ਰਹੇ ਹਾਂ, ਇਹ ਅਸ਼ੋਕ ਯਾਦਵ ਵੀ ਇਹ ਮਸਲਾ ਕੋਈ ਹੋਰ ਹੈ ਜਾਂ ਇਹ ਬੰਦਾ ਕੋਈ ਹੋਰ ਹੈ। ਪਰ ਫਿਰ ਵੀ ਪੁਲਿਸ ਉੱਥੋਂ ਸਾਰੀ ਜਾਣਕਾਰੀ ਇਕੱਠੀ ਕਰਦੀ ਹੈ ਤਾਂ ਪਤਾ ਕਰਦੀ ਵੀ ਅਸ਼ੋਕ ਯਾਦਵ ਕੀ ਕਰਦਾ। ਉਹਦਾ ਪਤਾ ਹੁੰਦਾ ਵੀ ਉਹ ਈ ਰਿਕਸ਼ਾ ਜਿਹੜੇ ਹੁੰਦੇ ਨੇ ਉਹ ਕੰਟਰੈਕਟ 'ਤੇ ਦਿੰਦਾ ਹੁੰਦਾ। ਉੱਥੋਂ ਆਉਣ ਤੋਂ ਬਾਅਦ ਪੁਲਿਸ ਅਸ਼ੋਕ ਯਾਦਵ ਨਾਲ ਕੰਟੈਕਟ ਕਰਦੀ ਹੈ। ਉਹਨੂੰ ਕਹਿੰਦੀ ਹੈ ਵੀ ਸਾਨੂੰ ਆਪਣੀ ਕੰਪਨੀ ਵਾਸਤੇ ਈ ਰਿਕਸ਼ਾ ਚਾਹੀਦੇ ਨੇ। ਤਾਂ ਅਸ਼ੋਕ ਯਾਦਵ ਕਹਿੰਦਾ ਠੀਕ ਹੈ, ਤੁਸੀਂ ਆ ਜਾਓ। ਪੁਲਿਸ ਫਿਰ ਉੱਥੇ ਪਹੁੰਚਦੀ ਹੈ। ਇੱਕ ਕੰਪਨੀ ਵੱਲੋਂ ਪਹੁੰਚਦੇ ਨੇ ਪੁਲਿਸ ਵਾਲੇ ਜਿਹੜੇ ਕਿ ਸਿਵਲ ਵਰਦੀ ਦੇ ਵਿੱਚ ਹੁੰਦੇ ਨੇ, ਵੀ ਈ ਰਿਕਸ਼ੇ ਬਾਰੇ ਗੱਲਬਾਤ ਕਰਨ ਆਏ ਨੇ। ਹੁਣ ਉੱਥੇ ਅਸ਼ੋਕ ਯਾਦਵ ਹੁੰਦਾ। ਹੁਣ ਪੱਚੀ ਸਾਲ ਦਾ ਜਿਹੜਾ ਫਾਸਲਾ ਸੀ, ਕਿਉਂਕਿ ਉਹ ਪੱਚੀ ਸਾਲ ਤੱਕ ਬੰਦੇ ਦੀ ਬਾਡੀ ਸਾਰਾ ਕੁਝ ਬਦਲ ਜਾਂਦਾ, ਉਮਰ ਦਾ ਜਿਹੜਾ ਲਿਹਾਜ਼, ਪੱਚੀ ਸਾਲ ਪਹਿਲਾਂ ਜਿਹੜਾ ਸ਼ਖਸ ਜਵਾਨ ਸੀ ਉਹ ਹੁਣ ਬੁੱਢਾ ਦਿਖਣ ਲੱਗ ਜਾਂਦਾ ਹੈ। ਤੇ ਪੁਲਿਸ ਨੂੰ ਹੁਣ ਪਤਾ ਵੀ ਨਹੀਂ ਸੀ। ਪੁਲਿਸ ਉਹਦੀਆਂ ਪੁਰਾਣੀਆਂ ਫੋਟੋਆਂ ਫੋਟੋਆਂ ਵਗੈਰਾ ਮੰਗਵਾਉਂਦੀ ਹੈ, ਪਰ ਫਿਰ ਵੀ ਬਹੁਤ ਜ਼ਿਆਦਾ ਫਰਕ ਹੁੰਦਾ। ਹੁਣ ਪੁਲਿਸ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਰਾਮੂ ਹੈ ਕਿ ਅਸ਼ੋਕ ਹੈ। ਪੁਲਿਸ ਉਹ ਤੋਂ ਉਹਦਾ ਆਧਾਰ ਕਾਰਡ ਵਗੈਰਾ ਸਾਰੇ ਪ੍ਰੂਫ ਮੰਗਦੀ ਹੈ ਤਾਂ ਉਹ ਪ੍ਰੂਫ ਸਾਰੇ ਦਿਖਾਉਂਦਾ, ਸਾਰਾ ਕੁਝ ਜਿਹੜਾ ਹੁੰਦਾ ਉਹ ਅਸ਼ੋਕ ਯਾਦਵ ਦੇ ਨਾਮ ਤੇ ਹੁੰਦਾ। ਹੁਣ ਪੁਲਿਸ ਨੂੰ ਹੁੰਦਾ ਵੀ ਜੇ ਇਹਨੂੰ ਲੈ ਕੇ ਗਏ, ਇਹ ਰਾਮੂ ਨਾ ਨਿਕਲਿਆ ਤਾਂ ਫਿਰ ਬੜੀ ਜਿਹੜੀ ਹੈ ਬਦਨਾਮੀ ਵਾਲੀ ਗੱਲ ਹੋਏਗੀ। ਫਿਰ ਜਿਹੜੀ ਲਖਨਊ ਪੁਲਿਸ ਉਹ ਵੀ ਕਹੇਗੀ ਵੀ ਤੁਸੀਂ ਇੱਕ ਬੇਕਸੂਰ ਨੂੰ ਚੱਕਿਆ, ਤਾਂ ਅਖਬਾਰਾਂ ਦੇ ਵਿੱਚ ਵੀ ਜਿਹੜੀ ਇੱਕ ਕਿਰਕਰੀ ਹੋਏਗੀ ਦਿੱਲੀ ਪੁਲਿਸ ਦੀ। ਹੁਣ ਪੁਲਿਸ ਕੀ ਕਰਦੀ ਹੈ, ਫੋਨ ਕੀਤਾ ਜਾਂਦਾ ਉੱਥੇ ਸੁਨੀਤਾ ਨੂੰ। ਸੁਨੀਤਾ ਨੂੰ ਫੋਨ ਕਰਕੇ ਕਿਹਾ ਜਾਂਦਾ ਵੀ ਸਾਨੂੰ ਲੱਗਦਾ ਅਸੀਂ ਤੇਰੇ ਪਤੀ ਦਾ ਜਿਹੜਾ ਕਾਤਲ ਆ ਉਹ ਲੱਭ ਲਿਆ, ਪਰ ਵੈਰੀਫਾਈ ਕਰਨਾ, ਅਸੀਂ ਪੱਕਾ ਨਹੀਂ ਕਹਿ ਸਕਦੇ, ਪਰ ਜੇ ਤੂੰ ਲਖਨਊ ਆ ਸਕਦੀ ਹੈ ਤਾਂ ਆ ਕੇ ਉਹਨੂੰ ਪਹਿਚਾਨਣਾ। ਤਾਂ ਸੁਨੀਤਾ ਫਟਾਫਟ ਲਖਨਊ ਆਉਂਦੀ ਹੈ ਵੀ ਮੇਰੇ ਪਤੀ ਦਾ ਕਾਤਲ ਇੰਨੇ ਸਾਲਾਂ ਬਾਅਦ ਮਿਲਿਆ। ਉਹਨੂੰ ਕਿਤੇ ਨਾ ਕਿਤੇ ਇਸ ਗੱਲ ਦੀ ਤਸੱਲੀ ਹੁੰਦੀ ਹੈ ਵੀ ਚਲੋ ਇੰਨੇ ਸਾਲ ਬਾਅਦ ਹੀ ਸਹੀ ਕਿਤੇ ਇਨਸਾਫ ਮਿਲਣ ਲੱਗਿਆ, ਤਾਂ ਉਹ ਲਖਨਊ ਪਹੁੰਚਦੀ ਹੈ। ਜਦੋਂ ਉਹਦੇ ਸਾਹਮਣੇ ਅਸ਼ੋਕ ਨੂੰ ਲਿਆਂਦਾ ਜਾਂਦਾ ਹੈ ਤਾਂ ਜਿਹੜੀ ਸੁਨੀਤਾ ਹੁੰਦੀ ਹੈ ਉਹਨੂੰ ਦੇਖਦੀ ਰਹਿੰਦੀ ਹੈ। ਹੁਣ ਪੁਲਿਸ ਵਾਲੇ ਵੀ ਥੋੜ੍ਹੇ ਜਿਹੇ ਹੈਰਾਨ ਹੁੰਦੇ ਨੇ ਵੀ ਚੱਕਰ ਕੀ ਹੈ, ਜਾਂ ਤਾਂ ਇਹ ਰਾਮੂ ਨਹੀਂ ਹੈ ਤੇ ਜਾਂ ਇਹਨੂੰ ਪਹਿਚਾਣ ਨਹੀਂ ਆ ਰਿਹਾ। ਉਹ ਕਾਫੀ ਦੇਰ ਦੇਖਣ ਤੋਂ ਬਾਅਦ ਕਹਿੰਦੀ ਹੈ, ਇਹੀ ਹੈ ਮੇਰੇ ਪਤੀ ਦਾ ਕਾਤਲ ਜਿਹਨੇ ਮੇਰਾ ਘਰ ਉਜਾੜਿਆ ਸੀ, ਮੇਰਾ ਬੇਟਾ ਹੋਣ ਵਾਲਾ ਸੀ, ਉਦੋਂ ਮੈਨੂੰ ਇਹਨੇ ਇੰਨੀ ਤਕਲੀਫ ਦਿੱਤੀ ਸੀ, ਇਹ ਰਾਮੂ ਹੈ। ਇਹ ਕਹਿ ਕੇ ਜਿਹੜੀ ਸੁਨੀਤਾ ਬੇਹੋਸ਼ ਹੋ ਜਾਂਦੀ ਹੈ। ਉਹ ਤੋਂ ਬਾਅਦ ਡਾਕਟਰ ਨੂੰ ਬੁਲਾਇਆ ਜਾਂਦਾ, ਸੁਨੀਤਾ ਹੋਸ਼ ਦੇ ਵਿੱਚ ਆਉਂਦੀ ਹੈ। ਫਿਰ ਪੁਲਿਸ ਜਿਹੜੀ ਹੁੰਦੀ ਹੈ ਅਸ਼ੋਕ ਯਾਦਵ ਨੂੰ ਤੇ ਸੁਨੀਤਾ ਨੂੰ ਲੈ ਕੇ ਦਿੱਲੀ ਆਉਂਦੀ ਹੈ। ਦਿੱਲੀ ਆ ਕੇ ਫਿਰ ਅਸ਼ੋਕ ਯਾਦਵ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਅਸ਼ੋਕ ਯਾਦਵ ਜਿਹੜਾ ਹੁੰਦਾ ਉਹ ਵੀ ਸਮਝ ਚੁੱਕਿਆ ਸੀ ਵੀ ਜਿਹੜੀ ਪੁਲਿਸ ਇੰਨੇ ਸਾਲਾਂ ਬਾਅਦ ਮੇਰੇ ਤੱਕ ਪਹੁੰਚੀ ਹੈ ਤਾਂ ਪੱਕੇ ਪੈਰੀ ਪਹੁੰਚੀ ਹੈ। ਉਹ ਬਿਨਾਂ ਟਾਈਮ ਗਵਾਏ ਸਾਰਾ ਕੁਝ ਸੱਚ ਸੱਚ ਬਿਆਨ ਕਰ ਦਿੰਦਾ। ਉਹ ਕਹਿੰਦਾ ਹਾਂ ਮੈਂ ਹੀ ਰਾਮੂ। ਤਾਂ ਸਾਰੇ ਹੈਰਾਨ ਹੁੰਦੇ ਨੇ। ਉਹਦੇ ਕੋਲ ਪ੍ਰੂਫ ਜਿਹੜੇ ਹੁੰਦੇ ਨੇ, ਆਧਾਰ ਕਾਰਡ, ਪੈਨ ਕਾਰਡ ਵਗੈਰਾ ਸਾਰੇ ਜਿਹੜੇ ਹੁੰਦੇ ਨੇ ਅਸ਼ੋਕ ਯਾਦਵ ਦੇ ਹੁੰਦੇ ਨੇ। ਤੇ ਜਦੋਂ ਪਤਾ ਲੱਗਦਾ ਵੀ ਇਹੀ ਰਾਮੂ ਹੈ, ਉਹ ਤੋਂ ਬਾਅਦ ਉਹ ਦੱਸਦਾ ਵੀ ਜਿਹੜਾ ਕਿਸ਼ਨ ਲਾਲ ਦਾ ਕਤਲ ਹੈ ਉਹ ਮੈਂ ਹੀ ਕੀਤਾ। ਮੈਨੂੰ ਪਤਾ ਲੱਗਿਆ ਸੀ ਵੀ ਜਿਹੜਾ ਕਿਸ਼ਨ ਲਾਲ ਹੈ ਉਹਨੂੰ ਕਿਤੋਂ ਇਕੱਠੀ ਰਕਮ ਮਿਲੀ ਹੈ, ਪੈਸੇ ਮਿਲੇ ਨੇ, ਤੇ ਮੈਨੂੰ ਪੈਸੇ ਦੀ ਜ਼ਰੂਰਤ ਸੀ। ਫਿਰ ਮੈਂ ਕਿਸ਼ਨ ਲਾਲ ਨੂੰ ਪਾਰਟੀ ਦਿੱਤੀ ਤੇ ਹੋਰਾਂ ਨੂੰ ਵੀ ਪਾਰਟੀ ਦਿੱਤੀ। ਜਦੋਂ ਪਾਰਟੀ ਤੋਂ ਬਾਅਦ ਇਹਨਾਂ ਨੂੰ ਸ਼ਰਾਬ ਵਗੈਰਾ ਪਿਆਈ ਗਈ, ਉਹ ਤੋਂ ਬਾਅਦ ਮੈਂ ਕਿਸ਼ਨ ਲਾਲ ਦੇ ਚਾਕੂ ਮਾਰ ਕੇ ਕਤਲ ਕਰਤਾ। ਕਤਲ ਕਰਨ ਤੋਂ ਬਾਅਦ ਜਿਹੜੇ ਪੈਸੇ ਸੀ ਉਹ ਲੈ ਕੇ ਮੈਂ ਫਰਾਰ ਹੋ ਗਿਆ। ਮੈਂ ਇੱਕ ਦੋ ਸਾਲ ਇੱਧਰ ਉੱਧਰ ਭਟਕਿਆ ਤੇ ਮੈਨੂੰ ਪਤਾ ਲੱਗਿਆ ਵੀ ਜੇ ਮੈਂ, ਕਿਉਂਕਿ ਉਹ ਤੋਂ ਬਾਅਦ ਹੌਲੀ ਹੌਲੀ ਮੋਬਾਇਲ ਆਉਂਦਾ, ਵੀ ਜੇ ਮੈਂ ਮੋਬਾਇਲ ਲਿਆ ਤਾਂ ਮੋਬਾਇਲ ਦੇ ਰਾਹੀਂ ਮੈਂ ਫੜਿਆ ਜਾ ਸਕਦਾ, ਤੇ ਜੇ ਕਿਸੇ ਘਰ ਵਾਲੇ ਨਾਲ ਜਾਂ ਰਿਸ਼ਤੇਦਾਰ ਨਾਲ ਕੰਟੈਕਟ ਕੀਤਾ ਪੁਲਿਸ ਉੱਥੇ ਜ਼ਰੂਰ ਜਾਏਗੀ, ਮੈਂ ਉੱਥੋਂ ਵੀ ਫੜਿਆ ਜਾ ਸਕਦਾ।
ਹੁਣ ਇਹ ਨਾ ਤਾਂ ਉਹਨਾਂ ਨਾਲ ਕੰਟੈਕਟ ਕਰਦਾ, ਨਾ ਫੋਨ ਤੇ ਗੱਲਬਾਤ ਕਰਦਾ। ਤੇ ਫਿਰ ਉਦੋਂ ਬਾਅਦ ਇਹ ਲਖਨਊ ਪਹੁੰਚਦਾ। ਲਖਨਊ ਜਾ ਕੇ ਇਹ ਆਪਣਾ ਜਿਹੜਾ ਆਧਾਰ ਕਾਰਡ ਇੱਕ ਅੱਡ ਪਹਿਚਾਣ ਬਣਾਉਂਦਾ, ਉੱਥੇ ਸਾਰਾ ਕੁਝ ਅਸ਼ੋਕ ਯਾਦਵ ਦੇ ਨਾਂ ਤੇ। ਆਪਣੀ ਪਤਨੀ ਤੇ ਬੱਚਿਆਂ ਨੂੰ ਵੀ ਕਹਿੰਦਾ ਵੀ ਤੁਸੀਂ ਮੇਰੇ ਪੁਰਾਣੇ ਨਾਮ ਦਾ ਕੋਈ ਜ਼ਿਕਰ ਨਹੀਂ ਕਰਨਾ, ਤੁਸੀਂ ਸਿਰਫ ਅਸ਼ੋਕ ਯਾਦਵ ਦਾ ਨਾਮ ਲੈਣਾ। ਤਾਂ ਅਸ਼ੋਕ ਯਾਦਵ ਦੇ ਨਾਮ ਤੇ ਆਪਣੀ ਜ਼ਿੰਦਗੀ ਜਿਹੜੀ ਹੈ ਜਿਉਂਦਾ। ਇਹ ਪੱਚੀ ਸਾਲ ਜਿਹੜਾ ਪੁਲਿਸ ਤੋਂ ਦੂਰ ਰਹਿੰਦਾ। ਪਰ ਕਹਿੰਦੇ ਨੇ ਨਾ, ਜਦੋਂ ਪੁਲਿਸ ਲੱਭਣ ਤੇ ਆ ਜੇ ਫਿਰ ਪਤਾਲ ਚੋਂ ਵੀ ਲੱਭ ਲਿਆਉਂਦੀ ਹੈ। ਤਾਂ ਫਿਰ ਜਿਹੜਾ ਅਸ਼ੋਕ ਯਾਦਵ ਉਰਫ ਰਾਮੂ ਸੀ, ਜਾਂ ਰਾਮੂ ਉਰਫ ਅਸ਼ੋਕ ਯਾਦਵ ਕਹਿ ਲਈਏ, ਇਹ ਪੁਲਿਸ ਦੇ ਅੜਿੱਕੇ ਚੜ੍ਹਦਾ। ਐਫ ਆਈ ਆਰ ਇੱਥੇ ਪਹਿਲਾਂ ਹੀ ਸੀ, ਕੋਰਟ ਵੱਲੋਂ ਭਗੌੜਾ ਘੋਸ਼ਿਤ ਕੀਤਾ ਹੋਇਆ ਸੀ। ਉਹ ਤੋਂ ਬਾਅਦ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਉਹ ਤੋਂ ਬਾਅਦ ਇਹਨੂੰ ਜੇਲ੍ਹ ਭੇਜਿਆ ਜਾਂਦਾ। ਪੱਚੀ ਸਾਲ ਬਾਅਦ ਜੇ ਪੁਲਿਸ ਨੇ ਕੋਸ਼ਿਸ਼ ਕੀਤੀ ਤਾਂ ਉਹਨੂੰ ਲੱਭ ਲਿਆ ਗਿਆ ਤੇ ਇਹ ਇੱਕ ਰੇਤੇ ਦੇ ਢੇਰ ਦੇ ਵਿੱਚੋਂ ਸੂਈ ਲੱਭਣ ਵਾਲਾ ਕੰਮ ਸੀ। ਹੁਣ ਲਾਲਚ ਦੇ ਵਿੱਚ ਕੀਤਾ ਗਿਆ ਹੈ ਕਤਲ ਸੀ। ਥੋੜ੍ਹੇ ਜਿਹੇ ਪੈਸਿਆਂ ਦੇ ਕਰਕੇ ਇੱਕ ਜਿਹੜੀ ਜ਼ਿੰਦਗੀ ਉਹਨੇ ਬਰਬਾਦ ਕੀਤੀ, ਇੱਕ ਨਹੀਂ ਬਰਬਾਦ ਕੀਤੀ, ਉਹਦੇ ਪਿੱਛੇ ਕਿੰਨੀਆਂ ਜ਼ਿੰਦਗੀਆਂ ਬਰਬਾਦ ਹੋਈਆਂ। ਆਪ ਵੀ ਪਰਿਵਾਰ ਤੋਂ ਲੁੱਕ ਕੇ ਰਿਹਾ ਤੇ ਜਿਹੜੀ ਸੁਨੀਤਾ ਸੀ ਉਹਨੇ ਆਪਣੇ ਪਤੀ ਤੋਂ ਹੱਥ ਧੋਤੇ ਤੇ ਜਿਹੜਾ ਆਉਣ ਵਾਲਾ ਦੁਨੀਆ ਤੇ ਸੁਨੀਤਾ ਦਾ ਬੇਟਾ ਸੀ, ਉਹਦੇ ਆਉਣ ਤੋਂ ਪਹਿਲਾਂ ਹੀ ਜਿਹੜਾ ਉਹਦਾ ਬਾਪ ਹੈ ਦੁਨੀਆ ਤੋਂ ਜਾ ਚੁੱਕਿਆ ਸੀ। ਇੱਕ ਵਿਅਕਤੀ ਦੀ ਗੰਦੀ ਸੋਚ ਕਰਕੇ, ਇੱਕ ਲਾਲਚ ਕਰਕੇ। ਪਰ ਅਖੀਰ ਜਿਹੜੀ ਸੁਨੀਤਾ ਉਹਨੂੰ ਇਨਸਾਫ ਮਿਲਿਆ, ਕਿਸ਼ਨ ਲਾਲ ਜਿਹੜਾ ਦੁਨੀਆ ਚਲਾ ਗਿਆ ਸੀ ਉਹਨੂੰ ਇਨਸਾਫ ਮਿਲਿਆ ਤੇ ਅੱਜ ਜਿਹੜਾ ਉਹ ਅਸ਼ੋਕ ਰਾਮੂ ਕਹਿ ਲਈਏ ਉਹ ਸਲਾਖਾਂ ਦੇ ਪਿੱਛੇ ਹੈ। ਕੀ ਮਿਲਿਆ ਉਹਨੂੰ? ਜਿਹੜੀ ਹੁਣ ਆਪਣੀ ਅਖੀਰਲੀ ਜ਼ਿੰਦਗੀ ਹੈ ਹੋ ਸਕਦਾ ਜੇਲ੍ਹ ਦੇ ਵਿੱਚ ਬਿਤਾਏਗਾ, ਕਿਉਂਕਿ ਜੇ ਉਮਰ ਕੈਦ ਵੀ ਹੁੰਦੀ ਹੈ ਤਾਂ ਤਾਂ ਵੀ ਦੇਖੋ ਹੁਣ ਬੁਢਾਪੇ ਦੇ ਵਿੱਚ ਆ ਕੇ ਉਹ ਆਪਣੀ ਜਿਹੜੀ ਜ਼ਿੰਦਗੀ ਹੈ ਉਹ ਜੇਲ੍ਹ ਦੇ ਵਿੱਚ ਬਿਤਾਉਣੀ ਹੈ। ਇਹ ਕਹਾਣੀ ਸੁਣਾਉਣ ਦਾ ਜਿਹੜਾ ਮਕਸਦ ਸੀ ਵੀ ਆਪਾਂ ਨੂੰ ਪਤਾ ਲੱਗਿਆ ਆਪਣੇ ਆਲੇ ਦੁਆਲੇ ਕਿਸ ਤਰੀਕੇ ਦੇ ਅਪਰਾਧ ਹੋ ਰਹੇ ਨੇ। ਹਮੇਸ਼ਾ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਰਿਸ਼ਤਿਆਂ ਦਾ ਧਿਆਨ ਰੱਖੋ, ਉਹਨਾਂ ਦੀ ਕਦਰ ਕਰੋ। ਰਿਸ਼ਤੇ ਬਹੁਤ ਜ਼ਰੂਰੀ ਨੇ। ਦੋਸਤੀ ਦਾ ਰਿਸ਼ਤਾ ਵੀ ਇੱਕ ਬਹੁਤ ਉੱਚਾ ਤੇ ਸੁੱਚਾ ਹੈ। ਜਿੱਥੇ ਕਹਿੰਦੇ ਕੋਈ ਨਹੀਂ ਖੜਦਾ ਉੱਥੇ ਦੋਸਤ ਖੜਦਾ। ਤੇ ਇਹ ਜਿਹੜੀ ਯਾਰੀ ਦੇ ਵਿੱਚ ਗੱਦਾਰੀ ਕੀਤੀ ਜਾਂਦੀ ਹੈ, ਯਾਰ ਮਾਰ ਕੀਤੀ ਜਾਂਦੀ ਹੈ, ਇਹ ਕਦੇ ਵੀ ਮਾਫੀ ਯੋਗ ਨਹੀਂ ਹਨ। ਪਰ ਹਮੇਸ਼ਾ ਜੇ ਤੁਹਾਡਾ ਕੋਈ ਦੋਸਤ ਹੈ ਤਾਂ ਉਹਦੀ ਕਦਰ ਕਰੋ, ਆਪਣੇ ਰਿਸ਼ਤਿਆਂ ਦੀ ਕਦਰ ਕਰੋ, ਆਪਣੇ ਪਰਿਵਾਰ ਦਾ ਧਿਆਨ ਰੱਖੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।